ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾ ਮੇਰਾ ਨਾਮ ਹੈਗਾ ਜੀ ਨਾਇਬ ਸਿੰਘ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਜੀ।
ਹੂੰ ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਫੂਲ ਪੈਂਦਾ ਜੀ, ਇੱਧਰ ਸਲਾਦਪੁਰਾ, ਇੱਧਰ ਭਗਤਾ ਪੈ ਜਾਂਦਾ ਜੀ, ਵਿਚਾਲੇ ਹੀ ਆ ਜਾਂਦਾ ਪਿੰਡ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਪੱਚੀ ਜੀ ਅਠੱਤੀ ਛੇ ਸਤਾਈ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੱਡ ਦੇ ਦੇ ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਜੀ।
ਕਦੋਂ ਸੂਈ ਹੈ ਜੀ?
ਇਹ ਤਾਂ ਦੋ ਕੁ ਘੰਟੇ ਹੋ ਗਏ ਜੀ।
ਠੀਕ ਹੈ, ਜੇਰ ਪੈ ਗਈ ਬਾਈ?
ਹਾਂ, ਜੇਰ ਪੈ ਗਈ ਜੀ।
ਠੀਕ ਹੈ, ਪਈ ਹੈ ਜੇਰ ਹਨਾ ਉੱਥੇ?
ਹਾਂਜੀ ਹਾਂਜੀ ਪਈ ਹੈ ਜੀ।
ਦਿਖਾ ਦਿੰਦੇ ਆ। ਆ ਪਈ ਆ ਬਾਈ ਜੇਰ, ਜੇਰ ਕੰਪਲੀਟ ਆ, ਓਕੇ ਆ। ਬੱਚਾ ਕੀ ਦੇਤਾ ਇਹਨੇ?
ਵੱਛੀ ਦਿੱਤੀ ਹੈ ਜੀ।
ਬੱਚੀ ਚੰਗੀ ਆ ਨਾ?
ਹਾਂਜੀ, ਬਹੁਤ ਵਧੀਆ ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ।
ਹਾਂਜੀ ਹਾਂਜੀ
ਬੌਲਾ ਕੱਢਿਆ ਫਿਰ?
ਹਾਂ, ਕੱਢਤਾ ਜੀ, ਚਾਰ ਕਿਲੋ ਕੱਢਤਾ ਜੀ।
ਕਿੰਨਾ ਕੱਢਤਾ ਜੀ? ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਹਾਂਜੀ, ਦੁੱਧ ਦੇ ਜੂ ਜੀ ਇਹ ਬਾਰਾਂ ਤੋਂ ਲੈ ਕੇ ਪੰਦਰਾਂ ਦੇ ਸੰਨ ਸੁਣ ਚ।
ਠੀਕ ਆ। ਚਵਾਈ ਚਵਾਈ ਕਿਵੇਂ ਆ?
ਬਹੁਤ ਵਧੀਆ ਜੀ, ਜਿੰਨੀ ਵੀ ਕਹਿ ਦਈਏ ਜੀ।
ਚੰਗੀ ਆ ਪੂਰੀ? ਆ ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਓਕੇ ਆ। ਫੇਸ ਬੜਾ ਚੰਗਾ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਚੰਗੀ ਆ, ਨਾ ਗਰਮੀ ਮੰਨੇ ਬਾਈ, ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ। ਉਹ ਪਿਛਾਂ ਤੋਂ ਦੇਖੋ ਆਰਡਰ, ਕਮਾਲ ਦਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ, ਬਹੁਤ ਸੋਹਣਾ ਆਰਡਰ ਤਿਆਰ ਕਰਿਆ। ਚਵਾਈ ਵੀ ਬਾਈ ਕਹਿੰਦਾ ਓਕੇ ਆ, ਨੰਬਰ ਇੱਕ ਸੂਈ ਸਵਾਈ ਆ, ਜੇਰ ਵੀ ਬਾਈ ਰੱਖੀ ਬੈਠਾ। ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਨੇ ਵੀ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਮੁੱਲ ਇਹਦਾ ਕਿੰਨਾ ਮੰਗ ਲਈਏ ਜੀ? ਪਚਵੰਜਾ ਵੀ ਕਹਿ ਸਕਦੇ ਹਾਂ ਆਪਾਂ, ਪੰਜਾਹ ਵੀ ਕਹਿ ਸਕਦੇ ਹਾਂ, ਅੜਤਾਲੀ ਹਜ਼ਾਰ ਦੀ ਦੇਣ ਲੈਣ ਕਰਾਂਗੇ ਜੀ।
ਹੂੰ ਠੀਕ ਆ, ਚੱਕ ਬਾਈ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਪੰਜਾਹ ਪਚਵੰਜਾ ਅੜਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ। ਮੁੱਲ ਜਮਾ ਜਾਇਜ਼ ਆ, ਵੈੜ ਬਹੁਤ ਚੰਗੀ ਆ, ਲੇਵਾ ਦੇਖੋ ਮਗਰ ਮੂਹਰਲਾ ਲੇਵਾ ਗਾ। ਚਵਾਈ ਚਵਾਈ ਬਾਈ ਕਹਿੰਦਾ ਓਕੇ ਆ। ਬਾਕੀ ਧਾਰਾਂ ਮਾਰ ਕੇ ਦਿਖਾਣੇ, ਨਾੜਾਂ ਚੈੱਕ ਕਰੋ ਲੇਵੇ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਲੈ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਬਾਕੀ ਧਾਰਾਂ ਮਾਰ ਦਿੰਦੇ, ਮਾਰ ਦੋ ਬਾਈ ਧਾਰਾਂ। ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਠੁੰਡੀ ਫੁੱਲ ਆ।
ਠੰਡੀ ਬਹੁਤ ਹੈ ਜੀ,
ਮਾਰ ਦੇ ਬਾਈ ਧਾਰਾਂ, ਕੋਈ ਚੱਕਰ ਨਹੀਂ।
ਕੋਈ ਨਿਆਣਾ ਪਾਉਣ ਦੀ ਕੋਈ ਲੋੜ ਨਹੀਂ ਜੀ।
ਨਿਆਣਾ ਪਾਉਣਾ ਪਾਲੋ ਬਾਈ ਕਹਿੰਦਾ ਵੈਸੇ ਲੋੜ ਹੀ ਨਹੀਂ ਬਾਈ, ਠੰਡੀ ਐ ਇੰਨੀ ਗੱਲ ਹੈ।
ਲਓ ਜੀ, ਲਓ ਜੀ,
ਚਵਾਈ ਦੇਖੋ ਮੋਟੀ ਮੋਟੀ ਧਾਰ ਆ, ਗੰਨੇ ਵਰਗੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਲਓ ਜੀ,
ਕਿਆ ਬਾਤ ਆ, ਚਵਾਈ ਤਾਂ ਪੂਰੀ ਚੰਗੀ ਆ ਹਨਾ।
ਬਾਹਲੀ ਚੰਗੀ।
ਹੂੰ ਜਿਵੇਂ ਮਰਜ਼ੀ ਲੈ, ਮੁੱਠੀ ਵਾਲਾ ਥਣ ਲੱਗਿਆ ਬਾਈ, ਗੁੱਲੇ ਵਾਲਾ ਥਣ ਲੱਗਿਆ, ਮੋਟੀ ਮੋਟੀ ਧਾਰ ਆ, ਨਿਬੜਦੀ ਆ ਚਵਾਈ। ਓਕੇ ਬਾਈ।
ਇੰਨੇ ਚਿਰ ਚ ਭਰ ਦਈਏ ਦੋ ਕਿਲੋ ਮਿੰਟਾਂ ਜੀ।
ਹੂੰ ਮੁੱਲ ਵੀ ਜਮਾ ਜਾਇਜ਼ ਆ, ਅੜਤਾਲੀ ਹਜ਼ਾਰ ਰੁਪਇਆ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।